ਵੀ ਨਾ ਕੋਈ ਮੁੰਡਾ ਸੀਗਾ ਗਰੀਬ ਘਰ ਦਾ।
ਹੂੰ ਹੂੰ
ਉਹ ਕਹਿੰਦਾ ਨਾ ਵੀ ਜੇ ਮੈਨੂੰ ਵੀ ਕੋਈ ਬਾਹਰ ਲੈ ਜਾਵੇ ਤੇ ਉਹਨੂੰ ਕੋਈ ਨਾ ਲਿਜਾਵੇ।
ਹੂੰ ਹੂੰ
ਤੇ ਐਵੇਂ ਹੀ ਉਹ ਏਅਰਪੋਰਟ ਤੇ ਜਾ ਵੜਿਆ।
ਹੂੰ
ਐਂ ਗੇੜੇ ਵਿਚਾਰਾ ਖਾਂਦਾ ਫਿਰ, ਗੇੜੇ ਖਾਂਦਾ ਫਿਰ। ਉਹਦੀ ਕਿਸੇ ਨਾਲ ਫੋਟੋ ਰਲਦੀ ਸੀ।
ਹੂੰ
ਉਹ ਕੋਈ ਜਾਣਾ ਨਹੀਂ ਸੀ ਚਾਹੁੰਦਾ।
ਹੂੰ
ਉਹ ਕਹਿੰਦੇ ਵੀ ਤੂੰ ਇੱਥੇ ਤੇਰੇ ਲੀੜੇ ਜਿਹੇ ਪਾਟੇ ਜਿਹੇ ਤੇ ਵੀ ਤੂੰ ਐਂ ਫਿਰਦਾ। ਕਹਿੰਦਾ ਮੈਂ ਮੇਰਾ ਵੀ ਚਿੱਤ ਆ ਵੀ ਮੈਂ ਬਾਹਰ ਜਾਵਾਂ।
ਹੂੰ
ਉਹ ਕਹਿੰਦਾ ਫੜ ਮੇਰਾ ਕੀ ਪਾਸਪੋਰਟ, ਪਤਾ ਨਹੀਂ ਕਾਗਜ਼ ਆਖਿਆ ਵੀ ਫੜ ਤੇ ਤੂੰ ਚੱਲ ਜਾ, ਮੇਰੇ ਲੀੜੇ ਪਾ ਲਾ, ਤੈਨੂੰ ਫੋਟੋ ਲਾ ਦੇ।
ਹੂੰ। ਹੂੰ।
ਤੇ ਜਹਾਜ਼ ਚੜ੍ਹਾਤਾ ਵਿਚਾਰਾ।
ਹੂੰ
ਜਦ ਜਹਾਜ਼ ਚੜ੍ਹਾਤਾ ਨਾ ਤੇ ਉਹ ਉਹ ਕਹਿੰਦੇ ਨਾ ਤੂੰ ਉਹਨੂੰ ਜਹਾਜ਼ ਵਾਲੇ ਨੇ ਜੋ ਕਿਸੇ ਨੂੰ ਸਮਝਾਤਾ ਹੋਣਾ ਵੀ ਇਹਨੂੰ ਲੈਟਰੀਨ ਵਿੱਚ ਲੁਕੋਈ ਰੱਖੀ।
ਹੂੰ
ਤੇ ਉੱਥੇ ਕੋਈ ਲੈਟਰੀਨ ਵਿੱਚ ਲੈਟਰੀਨ ਬਹਿਣ ਆਇਆ। ਉਹ ਕਹਿੰਦੀ ਇੱਥੇ ਤਾਂ ਬੰਦਾ ਹੈ।
ਹੂੰ
ਉਹ ਕਹਿੰਦਾ ਵੀ ਵੇਖੋ, ਜੇ ਤੁਸੀਂ ਦੱਸਤਾ, ਰੌਲਾ ਪਾਤਾ, ਮੈਨੂੰ ਤਾਂ ਧੱਕਾ ਹੀ ਦੇ ਦੇਣਾ, ਚਲੋ ਮੈਂ ਮਰ ਜੂ, ਤੁਹਾਨੂੰ ਕੁਛ ਨਹੀਂ ਸੀ ਹੋਣਾ, ਤੇ ਮੈਨੂੰ ਲੁਕਿਆ ਰਹਿਣ ਦਿਓ ਉੱਥੇ।
ਹੂੰ
ਤੇ ਉਹ ਲੁਕਿਆ ਰਿਹਾ ਤੇ ਜਾ ਵੜਿਆ। ਫਿਰ ਵਿਚਾਰੇ ਦਾ ਹੀਲੇ ਨਾਲ ਵਸੀਲਾ ਬਣ ਗਿਆ। ਤੇ ਉਹ ਜਦੋਂ ਏਅਰਪੋਰਟ ਤੇ ਜਾ ਵੜਿਆ, ਉਤਰਿਆ, ਉੱਥੇ ਇੱਕ ਬੰਦਾ ਖੜਾ ਬੁੜਾ।
ਹੂੰ
ਵੀ ਤੂੰ ਕਾਕਾ ਮੇਰੇ ਕੰਮ ਲੱਗ ਜਾ। ਕੌਣ ਮੈਂ ਲੱਗ ਜੂ, ਮੈਂ ਕੰਮ ਤਾਂ ਕਰਨ ਆਇਆ ਹੀ ਹਾਂ।
ਹੂੰ ਹੂੰ
ਤੇ ਉਹ ਲੈ ਗਿਆ ਆਪਦੇ ਘਰੇ। ਭਈ ਬੁੜੇ ਨੇ ਤਾਂ ਆਪਦਾ ਪੁੱਤ ਵਾਂਗੂ ਹੀ ਬਣਾ ਲਿਆ।
ਹੂੰ
ਸਾਰਾ ਉਹਨੂੰ ਭੇਤ ਦੇਤਾ ਬੁੜੇ ਨੇ।
ਹੂੰ ਹੂੰ
ਜੋ ਪ੍ਰਾਪਰਟੀ, ਜੋ ਸਾਰੀ ਚੀਜ਼ ਉਹਨੇ ਬੁੜੇ ਨੇ ਦੱਸਤੀ ਉਹਨੂੰ ਵੀ ਮੈਂ ਮੇਰੇ ਕੋਲ ਆ, ਮੇਰੇ ਕੋਲ ਆ।
ਹੂੰ ਹੂੰ
ਉਹ ਬੇਈਮਾਨ ਹੋ ਗਿਆ। ਜਦੋਂ ਉਹਨਾਂ ਦੇ ਘਰ ਦੇ ਅਮ, ਖਰੇ ਇੱਧਰ ਆਏ ਸੀ ਤੇ ਪਤਾ ਨਹੀਂ ਆਏ ਸੀਗੇ, ਤੇ ਸਾਰੇ ਆਪਦੇ ਹੱਥਾਂ 'ਤੇ ਕਰਕੇ ਨਾ ਤੂੰ ਨੇ ਉਹ ਬੁੜੇ ਨੂੰ ਮਾਰਤਾ।
ਹੂੰ
ਜਦੋਂ ਮਾਰਤਾ ਤੇ ਉਦੋਂ ਉਹਨੇ ਦੱਸਿਆ ਹੋਊਗਾ ਵੀ ਇਹ ਮਰ ਗਿਆ, ਤੇ ਆਪ ਟਰੈਕਟਰ ਲੈ ਕੇ ਤੇ ਚੜ੍ਹਿਆ ਆ।
ਹੂੰ
ਜਦੋਂ ਚੜ੍ਹਿਆ ਆਇਆ ਤੇ ਫਿਰ ਉਹਦੇ ਕੋਲ ਪ੍ਰਾਪਰਟੀ ਸੀਗੀ ਤੇ ਆ ਕੇ ਕਾਰਖਾਨੇ ਤੇ ਚਲਾਉਣੇ ਸੀਗੇ ਉਹਨੇ।
ਹੂੰ
ਆ ਉਹਨੂੰ ਇਹ ਪਤਾ ਨਹੀਂ ਸੀਗਾ ਵੀ ਮੈਂ ਬੇਈਮਾਨੀ ਕਰੀ ਆ।
ਹੂੰ
ਤੇ ਜਦੋਂ ਗਾਂਹ ਗਿਆ ਤੇ ਉਹ- ਉਹ- ਉਹਦਾ ਫਿਰ ਉਹਦੇ ਪਿਓ ਨੇ ਵਿਆਹ ਕਰਿਆ
ਹੂੰ ਹੂੰ
ਵੀ ਹੁਣ ਵੀ ਬਾਹਰੋਂ ਮੁੰਡਾ ਹੈ ਤੇ ਵਿਆਹ ਕਰਤਾ।
ਹੂੰ
ਤੇ ਫਿਰ ਉਹਦੇ ਵੀ ਮੁੰਡਾ ਹੋਇਆ।
ਹੂੰ
ਜਦੋਂ ਉਹਦੇ ਮੁੰਡਾ ਉਹ ਹੋ ਗਿਆ ਤੇ ਉਹ- ਉਹ- ਉਹ ਆਂਦਾ ਵੀ ਮੁੰਡੇ ਦਾ ਵੀ ਵਿਆਹ ਕਰ ਲਈਏ।
ਹੂੰ ਹੂੰ
ਤੇ ਉਹਨੇ ਵਿਆਹ ਕਰ ਲਿਆ ਮੁੰਡੇ ਦਾ।
ਹੂੰ
ਜਿਹੜਾ ਤਾਂ ਮਾਰ ਕੇ ਆਇਆ ਸੀ, ਉਹਦਾ ਪਿਓ ਬਣ ਗਿਆ ਤੇ ਇੱਕ ਉਹਦਾ ਮੁੰਡਾ।
ਹੂੰ ਹੂੰ
ਤੇ ਮੁੰਡਾ ਜਿਹੜਾ ਸੀ ਨਾ, ਉਹ ਬੁੜਾ ਸੀ, ਉਹਨੇ ਜਨਮ ਲੈ ਲਿਆ ਜਿਹੜਾ ਮੁੰਡੇ ਨੂੰ ਮਾਰ ਕੇ ਆਇਆ।
ਹੂੰ
ਮੁੰਡੇ ਮੁੰਡੇ ਨੇ ਉਹਦੇ ਨੇ।
ਹੂੰ
ਤੇ ਉਹ ਉਹ ਬਿਮਾਰ ਰਹਿਣ ਲੱਗ ਗਿਆ।
ਹੂੰ
ਜੋ ਬਿਮਾਰ ਰਹਿਣ ਲੱਗ ਗਿਆ ਤੇ ਉਹ ਕਹਿੰਦੇ ਵੀ ਹੁਣ ਕੀ ਕਰੀਏ, ਕਿਤੋਂ ਆਰਾਮ ਨਹੀਂ ਆਉਂਦਾ।
ਹੂੰ
ਬਸ ਜਿਵੇਂ ਲਿਆਇਆ ਸੀ ਪੈਸਾ ਉਵੇਂ ਹੀ ਉਹਦਾ ਵਿਚਾਰੇ ਦਾ ਲੱਗੀ ਗਿਆ, ਲੱਗੀ ਗਿਆ, ਲੱਗੀ ਗਿਆ। ਵਿਚਾਰਾ ਤਾਂ ਕਾਹਦਾ ਹੋਇਆ ਜਦੋਂ ਮਰ ਕੇ ਆ ਗਿਆ।
ਹੂੰ
ਤੇ ਸਾਰਾ ਪੈਸਾ ਉਹਦਾ ਲੱਗੀ ਗਿਆ, ਲੱਗੀ ਗਿਆ।
ਹੂੰ
ਤੇ ਜਦੋਂ ਉਹਦੇ ਕੋਲੇ ਨਾ ਵੀ ਉਹਦਾ ਥੋੜਾ ਜਿਹਾ ਲੈਣ ਦੇਣ ਰਹਿ ਗਿਆ, ਕਹਿੰਦਾ ਨਾ ਉਹ ਹੱਸਿਆ।
ਹੂੰ। ਹੂੰ।
ਉਹ ਆਂਹਦਾ ਪੁੱਤ ਤੂੰ ਕਾਹਤੋਂ ਹੱਸਿਆ?
ਕਹਿੰਦਾ ਮੈਂ ਉਹ ਆ ਜਿਹਨੂੰ ਤੂੰ ਮਾਰ ਕੇ ਆਇਆ।
ਹੂੰ।
ਵੀ ਮੈਂ ਉਹ ਆ ਤੇ ਮੈਂ ਤੇਰੇ ਨਾਲ ਲੈਣਾ ਦੇਣੇ ਦਾ ਸਰਬੰਧ ਸੀਗਾ ਤੇ ਮੇਰੇ ਰੁਪਈਏ ਰਹਿੰਦੇ ਤੇਰੇ ਵੱਲ ਢਾਈ, ਤੇ ਚਾਹੇ ਮੇਰੀ ਜੇਬ ਚ ਪਾ ਦੇ, ਚਾਹੇ ਮੈਨੂੰ ਦਵਾਈਆਂ ਲਿਆ ਦੇ।
ਹੂੰ। ਹੂੰ।
ਤੇ ਉਹ ਉਹ ਚੁੱਪ ਕਰ ਗਿਆ। ਉਹਨੂੰ ਤਾਂ ਵਿੱਚ ਪਤਾ ਹੀ ਸੀ ਵੀ ਮੈਂ ਆਹ ਕੁਛ ਕਰਕੇ ਆਇਆ। ਉਹ ਕਹਿੰਦਾ ਚੱਲ ਪੁੱਤ, ਮੈਂ ਤਾਂ ਵੀ ਉਹਨੂੰ ਮਾਰ ਕੇ ਆ ਗਿਆ ਤੇ ਤੂੰ ਮੇਰੇ ਘਰੇ ਜਨਮ ਲੈ ਲਿਆ, ਤੇ ਜਿਹੜੀ ਤੂੰ ਵਿਆਹ ਕੇ ਲਿਆਂਦੀ ਉਹ?
ਹੂੰ।
ਉਹ ਕਹਿੰਦਾ ਉਹਦੀ ਵੀ ਗੱਲ ਦੱਸ ਦੇਣਾ। ਕਹਿੰਦਾ ਮੈਂ ਫੌਜੀ ਸੀਗਾ ਤੇ ਵੀ ਮੈਂ ਘੋੜਾ ਭਜਾਈ ਆਉਂਦਾ ਸੀ।
ਹੂੰ। ਹੂੰ।
ਵੀ ਮੈਂ ਇਸ ਜਨਾਨੀ ਨੂੰ ਕਿਹਾ ਨਾ ਵੀ ਤੂੰ ਪਰੇ ਹੋ ਜਾ, ਪਰੇ ਹੋ ਜਾ, ਵੀ ਤੂੰ ਮਰ ਨਾ ਜਾਈਂ।
ਹੂੰ।
ਤੇ ਕਹਿੰਦੀ ਤਾਂ ਪਰੇ ਦੀ ਨਹੀਂ ਲੰਘਿਆ ਜਾਂਦਾ ਗਾ।
ਹੂੰ।
ਤੇ ਕਹਿੰਦਾ ਮੇਰਾ ਖੋ- ਘੋੜਾ ਖੇ- ਅਹ ਖੱਡੇ 'ਚ ਡਿੱਗ ਕੇ ਤੇ ਮੈਂ ਮਰ ਗਿਆ।
ਹੂੰ।
ਤੇ ਕਹਿੰਦਾ ਇਹ ਆਪਦਾ ਉਹ ਕਰਨੀ ਫਰਨ ਦਾ ਫਲ ਭਰੂਗੀ।
ਹੂੰ।
ਮੈਂ ਕੀ ਹੁਣ ਕਹੀ ਜਾਂ, ਬਸ ਐਡੀ ਗੱਲ ਹੈ, ਹੋਰ ਕੋਈ ਚੰਗੀ ਹੈ ਕਿ ਮਾੜੀ ਹੈ?
ਸੋਹਣੀ ਆ।
ਹਾਂ, ਵੀ ਆਪਾਂ ਨਾ ਬਾਹਲੀ ਗੰਦੀ ਨਹੀਂ ਗੱਲ ਸੁਣਾਉਂਦੇ।
ਹੂੰ।
ਤੇ ਅਮ, ਬਈ ਉਹ ਕਹਿੰਦਾ ਵੀ ਇਹ ਆ, ਇਹਨੇ ਮੈਨੂੰ ਅਹ, ਪਰੇ ਨਹੀਂ ਹੋਈ ਵੀ ਜਾਨੀ ਮੇਰੇ ਕਹੇ ਤਾਂ ਮੈਂ ਮੈਠ ਪਿਆਰ ਨਾਲ ਨਹੀਂ ਪਰੇ ਹੋਈ ਤੇ ਵੀ ਮੈਨੂੰ ਖੱਡੇ 'ਚ ਇਹਨੇ ਡਿੱਗਿਆ।
ਹੂੰ।
ਕਹਿੰਦੀ ਤਾਂ ਪਰੇ ਨਹੀਂ ਹੋਇਆ ਜਾਂਦਾਗਾ, ਆਖੇ ਨਹੀਂ ਲੱਗੀ ਜਾਂਦਾ।
ਹੂੰ। ਹੂੰ।
ਤੇ ਤਾਂ ਮੇਰੇ ਨੇ ਇਹਦਾ ਸਰਬੰਧ ਪਿਆ ਤੇ ਵੀ ਹੁਣ ਇਹ ਆਪਦੇ ਦੇਣੇ ਲੈਂਦਾ ਸਾ ਬਣੀਆਂ ਕੱਟੂਗੀ ਆਪੇ।
ਹੂੰ।
ਤੇ ਵੀ ਮੈਂ ਤਾਂ ਤੇਰੇ ਘਰੇ ਉਹੀ ਜੰਮਿਆ ਜਿਹੜੇ ਨੂੰ ਮਾਰ ਕੇ ਆਇਆ।
ਅੱਛਾ।